ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਐਤਵਾਰ ਹੈ, ਏਜੰਸੀ ਬੰਦ ਅੱਜ ਜੀ। ਤੇ ਅੱਜ ਪਿੰਡੇ ਰੇਹ ਲੱਗੇ ਹੋਏ ਪਾਉਣ ਬਾਈ। ਰੇਹ ਦਾ ਕੰਮ ਚੱਲਦਾ ਆਫਤਾਂ ਪਰ ਬਾਈ, ਪਹਿਲਾਂ ਬਾਈ ਨਾਲ ਪਾਉਣਾ, ਫਿਰ ਬਾਅਦ 'ਚ ਪਾਉਣੇ ਇੱਧਰ ਆਪਣੇ ਵਾਲੇ ਖੇਤਾਂ 'ਚ। ਅਜੇ ਪਰਸੋਂ ਪਰਸੋਂ ਹੀ ਲਾਈ ਹੈ ਜੀ। ਤੇ ਬਾਕੀ ਅੱਜ ਤੁਹਾਨੂੰ ਦਿਖਾਉਨੇ ਵੀ ਕਿਆ ਕਿਆ ਪਾਇਆ, ਕਿੰਨੇ ਦਿਨ ਦੀ ਜੀਰੀ ਹੋ ਗਈ। ਤੇ ਲੋ ਬਾਈ, ਝੋਨੇ ਦੀ ਲਵਾਈ ਕਾਫੀ ਹੱਦ ਤੱਕ ਨਿਬੜ ਗਿਆ ਕੰਮ। ਆ ਦੇਖ ਲਓ ਸਾਰੇ ਪਾਸੇ, ਜਿਹੜੀ ਰਹਿ ਗਈ ਵੀਹ ਪਰਸੈਂਟ, ਜਿਨ੍ਹਾਂ ਕੋਲ ਪਾਣੀ ਦਾ ਸਾਧਨ ਹੈ ਨਹੀਂ, ਜਿਹੜੇ ਰੱਬ ਨੂੰ ਦੇਖਦੇ ਆ, ਉਹੀ ਰਹਿ ਗਏ ਬਸ ਲਗਭਗ। ਬਾਕੀ ਜਿਹੜੇ ਮੋਟਰ ਵਾਲੇ ਆ ਖੇਤ, ਉਹਦਾ ਬਾਈ ਲਗਭਗ ਸਾਰੀ ਉਹ ਲਾਤੀ। ਤੇ ਹੋਰ ਹਣੀ ਬਾਈ, ਕਿਆ ਹਾਲ ਆ ਜੀ?
ਵਧੀਆ ਜੀ ਵਧੀਆ ਬਾਈ, ਤੂੰ ਸੁਣਾ ਜੀ।
ਰੇਹ ਲੱਗ ਗਿਆ ਅੱਜ ਪਾਉਣ ਹੈ?
ਰੇਹ ਪਾ ਦੀ ਯਾਰ, ਯੂਰੀਆ ਪਾਇਆ ਨਹੀਂ ਤਾਂ ਬਾਈ।
ਕਿੰਨੇ ਦਿਨ ਦੀ ਹੋ ਗਈ ਬਾਈ?
ਹੋਏ ਗਈ ਹੈ ਦਸ ਦਿਨ, ਦਸ ਬਾਰਾਂ ਦਿਨ ਦੀ ਹੋ ਗਈ ਬਾਈ।
ਦਸ ਬਾਰਾਂ ਦਿਨ ਚ ਛੱਬੀ ਉਹ ਹੈ?
ਛੱਬੀ ਹਾਂ, ਛੱਬੀ ਆ।
ਅੱਛਾ, ਐਤਕੀ ਸਾਰੀ ਛੱਬੀ ਲਾਤੀ?
ਛੱਬੀ ਲਾਈ ਆ, ਥੋੜੀ ਜਿਹੀ ਲਾਈ ਜੱਗੂ, ਉਹ ਛੇ ਸੌ ਤੇਤੀ ਕਿਹੜੀ ਆ ਸਾਲੀ ਉਹ ਨੀਵੇਂ ਵਾਲੀ ਜਗ੍ਹਾ 'ਚ।
ਅੱਛਾ, ਨਹੀਂ ਕਿ ਛੱਬੀ ਵੱਧ ਲਾਈ ਆ।
ਛੱਬੀ ਵੱਧ ਲਾਈ ਯਾਰ, ਛੱਬੀ ਕਾਮਯਾਬ ਆ ਜੱਗੂ ਯਾਰ, ਪਰਖੀ ਹੋਈ ਆ ਸਾਲੀ।
ਠੀਕ ਹੈ। ਪਹਿਲਾਂ ਕਿਆ ਪਾਇਆ ਬਾਈ ਇਹ ਚ?
ਪਹਿਲਾਂ ਇੱਕ ਥੈਲਾ ਆਪਾਂ ਨੇ ਡਾਏ ਦਾ ਪਾਇਆ ਬਾਈ।
ਇੱਕ ਥੈਲਾ ਡਾਏ ਦਾ ਪਾਤਾ ਦੂਏ ਤੀਜੇ ਦਿਨ।
ਹਾਂ ਹਾਂ, ਹੁਣ ਆਪਾਂ ਨੇ ਕਿੱਲੇ ਦਾ ਪੈਂਤੀ ਕਿਲੋ ਦੇ ਹਿਸਾਬ ਨਾਲ ਯੂਰੀਆ ਇਹ ਵਿੱਚ ਆਪਾਂ ਨੇ ਤੇਤੀ ਪਰਸੈਂਟ ਆ ਪਾ ਕੇ ਜ਼ਿੰਕ।
ਪੈਂਤੀ ਕਿਲੋ ਯੂਰੀਆ ਪਾਇਆ ਬਾਈ ਕਹਿੰਦਾ, ਤੇ ਵਿੱਚ ਨਾਲ ਆਪਣੀ ਜ਼ਿੰਕ ਹੈ।
ਹਾਂ, ਤੇਤੀ ਪਰਸੈਂਟ ਵਾਲੀ, ਤੇਤੀ ਪਰਸੈਂਟ ਵਾਲੀ ਬਾਈ।
ਦਿਖਾਈ ਜ਼ਿੰਕ ਕਿਹੜੀ ਆ ਬਾਈ, ਚੱਕੀ ਮਾੜਾ ਡੱਬਾ। ਆਹ ਜ਼ਿੰਕ ਪਾਈ ਆ ਬਾਈ ਲੋਟਸ ਦੀ ਤੇਤੀ ਪਰਸੈਂਟ ਵਾਲੀ, zinc sulphur monohydrate magnesium zinc sulphur ਵੀ ਬਾਈ ਹੈ, ਪੰਦਰਾਂ ਪਰਸੈਂਟ ਸਲਫਰ ਆ ਬਾਈ, ਤੇਤੀ ਪਰਸੈਂਟ ਤੇ ਜ਼ਿੰਕ ਹੈ।
ਹਾਂ,
ਇਹ ਥੋੜੀ ਬਾਈ ਮਹਿੰਗੀ ਪੈਂਦੀ ਹੈ ਦੂਜੀ ਨਾਲੋਂ, ਹਨਾ?
ਮਹਿੰਗੀ ਪੈਂਦੀ ਆ ਦਾਣੇ ਵਾਲੇ ਨਾਲੋਂ। ਹਾਂ
ਫਿਰ ਉਹਨਾਂ ਨੇ ਸੌ ਰੁਪਏ ਕਿਲੋ ਬੈਠਦੀ ਹੈ ਇਹ ਨੇੜੇ ਤੇ,
ਹਾਂ ਜੱਗੂ, ਇਹ ਪੈਂਦੀ ਆ ਆਪਣੀ ਪੰਜ ਕਿਲੋ ਮੈਨੂੰ ਲੱਗਦਾ ਕਿੱਲੇ ਦੀ।
ਪੰਜ ਕਿਲੋ।
ਹਾਂ, ਉਹ ਪੈਂਦੀ ਪੰਦਰਾਂ ਕਿਲੋ ਆਪਣੀ।
ਬਾਕੀ ਇਹਨੂੰ ਰਲਾ ਕੇ ਜਦੇ ਬਾਈ ਨਾਲ ਦੀ ਨਾਲੇ ਥੋੜਾ ਜਿਹਾ ਪਾ ਦੇਵੇ ਨਾਲ ਨਾ, ਇਹ ਥੋੜੀ ਯੂਰੀਆ ਨਾਲ ਹੋ ਜਾਂਦੀ ਆ ਇਹ।
ਇਹ ਨਹੀਂ ਜੱਗੂ ਪਾਣੀ ਪੂਣੀ ਛੱਡਦੀ ਬਾਈ, ਉਹ ਦਾਣੇ ਵਾਲੀ ਪਾਣੀ ਛੱਡ ਜਾਂਦੀ ਆ।
ਅੱਛਾ, ਇਹ ਨਹੀਂ ਛੱਡਦੀ ਦਾਣੇ ਯਾਰ ਹੈ।
ਹਾਂ, ਉਹ ਨਾਲ ਨਾਲ ਦੀ ਪਾਉਣੀ ਪੈਣੀ ਆ। ਇਹ ਤਾਂ ਹੁਣ ਤੇਰੇ ਤੇਰੇ ਸਾਹਮਣੇ ਅੱਧਾ ਘੰਟਾ ਹੋਏਗਾ ਆਪਾਂ ਨੂੰ ਲੜਾਈ ਨੂੰ।
ਠੀਕ ਆ ਬਾਈ। ਗੰਨੇ ਨੂੰ ਕਿਹੜੀ ਡੋਜ਼ ਲਾਈ ਆ?
ਗੰਨੇ ਨੂੰ ਤਾਂ ਬਾਈ ਯੂਰੀਆ ਹੀ ਚੱਲਦਾ ਏ।
ਯੂਰੀਆ ਡਾਇਆ ਹੈ।
ਹਾਂ ਯਾਰ ਜੱਗੂ, ਕਹੀ ਜਾਂਦੇ ਆਪਾਂ ਵੀ ਗੰਨੇ ਨੂੰ ਯੂਰੀਆ ਜ਼ਿਆਦਾ ਨਹੀਂ ਪਾਉਂਦੇ ਜੀ ਫਲਾਣਾ, ਅਸੀਂ ਚਾਰ ਪਾਏ ਆ।
ਠੀਕ ਆ। ਹਾਂ,
ਜਿਸ ਹਿਸਾਬ ਨਾਲ ਗੰਨਾ ਇਹਦੇ ਦਾ ਯੂਰੀਆ ਚੱਲਦਾ ਹੀ ਰਹਿੰਦਾ ਬਾਈ।
ਅੱਛਾ,
ਇਹਦੇ 'ਚ ਪਹਿਲਾਂ ਪਹਿਲਾਂ ਤਾਂ ਯੂਰੀਆ ਹੁਣ ਥੋੜਾ ਜਿਹਾ ਹਟ ਗਿਆ ਏ, ਹੁਣ ਇੱਕ ਦੋ ਛਿੱਟੇ ਹੋਰ ਆਉਂਗੇ ਇਹਦੇ।
ਠੀਕ ਆ। ਗੰਨਾ ਵਧੀਆ ਬਾਈ, ਗੰਨਾ ਮੇਰੇ ਹਿਸਾਬ ਨਾਲ ਸੱਤ ਸੱਤ ਫੁੱਟ ਦੇ ਕਰੀਬ ਹੋ ਗਿਆ ਲਗਭਗ।
ਹੋ ਗਿਆ ਬਾਈ ਇਹ। ਨਾਲੇ ਦੇਖ ਲੈ ਜੱਗੂ, ਇਹ ਮੂਧਾ ਏ,
ਮੂਢਾ ਇਹ ਦੂਏ ਸਾਲ ਦਾ ਫੁੱਟਿਆ ਹੋਇਆ ਬਾਈ।
ਠੀਕ ਆ, ਤੀਏ ਦਾ ਇਹ, ਤੀਏ ਸਾਲ ਦਾ ਕਹਿ ਦੂੰਗਾ ਕੋਈ।
ਹਾਂ, ਠੀਕ ਆ ਬਾਈ। ਆਹਾ ਬਾਈ, ਇਹਨੇ ਆਹ ਜੀਰੀ ਬਿਨਾਂ ਕੱਦੂ ਵਾਲੀ ਆ।
ਇਹ ਬਿਨਾਂ ਕੱਦੂ ਦੇ।
ਲੈ ਬਾਈ, ਤੁਹਾਨੂੰ ਬਿਨਾਂ ਕੱਦੂ ਵਾਲੀ ਜੀਰੀ ਵੀ ਦਿਖਾ ਦੇਣੀ ਆ। ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਹੈਗਾ ਫਰਕ ਬਾਈ, ਇਹਨੇ ਬੂਝਾ ਵੱਧ ਮਾਰਿਆ ਹੋਇਆ।
ਜੱਗੂ ਪਿਛਲੀ ਵਾਰੀ ਨਾ ਤਜਰਬਾ ਕਰਿਆ ਵਾ ਇਹਦਾ।
ਇਹ ਪਤਾ ਨਹੀਂ ਤਾਂ ਬਾਈ ਖੇਤ ਗੰਨੇ ਵਾਲੇ ਆ ਤਾਂ ਕਰਕੇ ਜੀਰੀ ਦੀ ਗਰੋਥ ਇੰਨੀ ਵਧੀਆ ਹੋਈ ਆ। ਹਨੀ ਜੀਰੀ ਮੈਨੂੰ ਲੱਗਦਾ ਲਗਭਗ ਬਰਾਬਰ ਜੀ ਲੱਗੀ ਹੋਈ ਆ ਬਾਈ।
ਨਹੀਂ, ਇਹ ਆਪਣੀ ਅਗੇਤੀ ਆ ਵੀਰ, ਇਹ ਜੱਸੇ ਦੇ ਬਰਾਬਰ ਲੱਗੀ ਆ।
ਕਿਹੜੀ? ਅੱਛਾ ਬਾਈ, ਜੀਰੀ ਨਾਲ ਨਹੀਂ ਗਰੋਥ ਦੇਖਿਆ ਸੋਹਣੀ ਕਰੀ, ਰੰਗ ਦੇ ਜੀਰੀ ਦਾ ਹਨਾ।
ਇਹ ਜੱਸੇ ਦੇ ਬਰਾਬਰ ਲੱਗੀ ਵੀ। ਇਹ ਤਾਂ ਸਹੀ ਗੱਲ, ਬੂਝਾ ਦੇਖ ਲੈ ਕਿੰਨਾ ਮਾਰਿਆ ਇੰਨੀ ਹੁਣੀ ਇਸ ਟਾਈਮ ਇਹਦਾ ਬੂਝਾ ਦੇਖ ਲੈ ਤੂੰ ਕਿੰਨਾ ਲੱਗਿਆ ਹੋਊਗਾ।
ਹੈਂ ਇਹ ਇਹ ਚ ਗੰਨਾ ਨਹੀਂ ਤਾਂ ਬਾਈ ਖੇਤ ਚ ਬਾਈ, ਤਾਂ ਹੀ ਕਹਿੰਦੇ ਆ ਵੀ ਜਿਹੜੀ ਫਸਲ ਹੈ ਇਹਨੂੰ ਮਾੜੀ ਮੋਟੀ ਬਦਲ ਕੇ ਲਾਓ, ਇੱਕੋ ਫਸਲ ਨਾ ਲਾਈ ਜਾਓ।
ਇਹ ਚ ਗੰਨਾ ਤਾਂ ਬਾਈ।
ਇਹ ਖੇਤ 'ਚ ਪਿਛਲੇ ਸਾਲ ਗੰਨਾ ਖੜਾ ਤਾ ਬਾਈ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਹਨੀ ਛੇ ਛੇ ਸੱਤ ਸੱਤ ਟੱਕੇ ਬਣਾ ਲਏ ਜੀ ਝੋਨੇ ਨੇ ਹਨਾ।
ਬਣਾ ਦੇ ਬਾਈ, ਬਣਾ ਦੇ ਜਿਹੜਾ ਹੁਣੀ ਬਣਾ ਦੇ ਜੱਗੂ ਇਹ।
ਹਾਂ ਉਹੀ ਗੱਲ ਹੈ ਬਾਈ। ਇਹ ਸਾਰੀ ਬਾਈ ਜਿਹੜੇ ਦੋ ਤਿੰਨ ਕਿੱਲੇ ਲੱਗੇ ਵੇ ਸਾਰੇ ਮਤਲਬ ਕਿ ਬਿਨਾਂ ਕੱਦੂ ਵਾਲੇ ਆ,
ਇਹਨੇ ਤਾਂ ਜੱਗੂ ਦਸ ਬਾਰਾਂ ਕਿੱਲੇ ਬਿਨਾਂ ਕੱਦੂ ਤੇ ਲਾਏ ਆ।
ਬਿਨਾਂ ਕੱਦੂ ਤੇ।
ਹਾਂ, ਬਿਨਾਂ ਕੱਦੂ ਤੇ ਕਾਮਯਾਬ ਆ ਯਾਰ ਕੰਮ ਇਹ।
ਅੱਛਾ
ਨਹੀਂ ਆਪਾਂ ਬੱਟਾਂ ਟੁੱਟੀ ਜਾਂਦੀਆਂ, ਬੱਟਾਂ ਲਿਪੋ ਨਾ ਤਾਂ ਇਹਨੇ ਕੋਈ ਬੱਟ ਲਿਪੀ ਆ ਵੀਰ।
ਉਹੀ ਗੱਲ ਹੈ। ਹਾਂ ਹਾਂ
ਠੀਕ ਹੈ, ਇੱਕ ਦਿਨ ਪਾਣੀ ਖੜਾ ਕੇ ਦੂਏ ਦਿਨ ਨਾ ਉਹ ਕੱਦੂ ਕਰ ਉਸ ਭਈਆਂ ਤੇ ਲਾਉਣ ਲਾਤਾ।
ਅੱਛਾ
ਇੱਕ ਦਿਨ ਪਾਣੀ ਖੜਾਇਆ ਪਹਿਲਾਂ ਇਹਨਾਂ ਲੇਜ਼ਰ ਕਰਾ ਕੇ ਸਾਰੇ, ਫੇਰ ਉਹ ਤੋਂ ਬਾਅਦ ਬਾਹ ਕੇ ਪਾਣੀ ਛੱਡਤਾ ਫਿਰ।
ਠੀਕ ਆ ਠੀਕ ਆ ਬਾਈ। ਗੰਨਾ ਵੀ ਬਹੁਤ ਵਧੀਆ ਖੜਾ ਦੇਖੋ, ਅੱਠ ਛੇ ਸੱਤ ਕਿੱਲੇ ਗੰਨਾ ਲੱਗਿਆ ਹੋਰੇ, ਉਹ ਤੁਸੀਂ ਦੇਖ ਸਕਦੇ ਆ ਗੰਨਾ ਸਾਰਾ ਹੀ ਇੱਕ ਨੰਬਰ ਐਨ ਪੂਰਾ।
ਜੱਗੂ ਉਹ ਬਹੁਤ ਹਾਈਟ ਕਰ ਗਿਆ ਦੇਖ ਗੰਨਾ ਸਾਹਮਣੇ ਵਾਲਾ ਬਾਈ, ਉਹ
ਹਾਂ ਹਾਂ ਉਹ ਗੰਨਾ ਬਹੁਤ ਵਧੀਆ, ਉਹ ਬਾਈ ਅਠੱਤੀ ਵੈਰਾਈਟੀ ਹੈ।
ਅਠੱਤੀ ਆ।
ਅਠੱਤੀ ਵੈਰਾਈਟੀ ਤਾਂ ਵੈਸੇ ਹੀ ਬਹੁਤ ਵਧੀਆ।
ਵੈਸੇ ਵੀ ਇਹ ਵੀ ਨਾ ਕਰੀਬ ਹੀ ਆ ਇਹ ਖੇਤ ਹੀ ਨੀਵਾਂ, ਆਪਾਂ ਨੂੰ ਪਤਾ ਨਹੀਂ ਲੱਗਦਾ।
ਆ ਦੇਖੋ ਬਾਈ ਕਾਗਜ਼ ਲਾਇਆ ਹੋਇਆ, ਠੀਕ ਆ, ਓਵਰਫਲੋ ਨੱਕੇ ਕਰੇ ਹੋਏ ਆ। ਦੇਖੋ ਲੋ ਜੀ, ਕਾਗਜ਼ ਦੇ ਫਾਇਦੇ ਹੈਗੇ ਆ ਬਾਈ। ਇਦਾਂ ਹੁਣ ਦੇਖੋ ਬੱਟਾਂ ਪਰ ਜਮਾ ਕੱਖ ਨਹੀਂ ਹੈਗਾ, ਤੇ ਨਹੀਂ ਤਾਂ ਦੋ ਦੋ ਤਿੰਨ ਤਿੰਨ ਵਾਰ ਬਾਈ ਬੱਟਾਂ ਖੁਰਚਣੀਆਂ ਪੈਂਦੀਆਂ ਬਾਈ ਹਨਾ।
ਹਾਂ, ਇੱਧਰ ਦੇਖ ਲਾ।
ਉਹੀ ਗੱਲ ਹੈ। ਪਾਈਏ ਫਿਰ ਇਹ ਚੱਕੀਏ ਝੋਲੀ ਬਾਈ।
ਹਾਂ ਚੱਲ।
ਜਿਹੜਾ ਯੂਰੀਆ ਪਾਉਣ ਦਾ ਅਸਲ ਟਾਈਮ ਆ ਸਾਜਰੇ ਪਾਵੇ ਸਵੇਰੇ। ਅਸੀਂ ਥੋੜ੍ਹਾ ਜਿਹਾ ਪੁੱਠੇ ਟਾਈਮ ਪਾਉਣ ਲੱਗੇ ਆ, ਸ਼ਾਮ ਨੂੰ ਥੋੜ੍ਹੀ ਹੁਮਸ ਵੱਧ ਹੁੰਦੀ ਗਰਮੀ, ਸਵੇਰ ਦਾ ਟਾਈਮ ਬਹੁਤ ਵਧੀਆ ਹੁੰਦਾ ਪਾਉਣ ਨੂੰ। ਪਰ ਹੁਣ ਕਰੀਏ ਕਿਆ ਕੰਮ, ਬਸ ਪੁੱਠੇ ਟਾਈਮ ਹੀ ਕਰਨਾ ਹੁੰਦਾ ਕੰਮ ਅਸੀਂ ਸਾਰਾ ਹੀ ਜਿੰਨਾ ਵੀ ਕਰਨਾ ਹੁੰਦਾ ਹੈ ਟਾਈਮ। ਤੁਹਾਨੂੰ ਪਤਾ ਗਰਮੀ ਉੱਦਾਂ ਹੀ ਬਹੁਤ ਹੁੰਦੀ ਹੈ। ਕੁਛ ਜਿਹੜਾ ਆਹ ਮਹੀਨਾ ਬਾਈ ਜੁਲਾਈ ਦਾ, ਇਹਦੇ ਵਿੱਚ ਤਾਂ ਤੁਹਾਨੂੰ ਪਤਾ ਪਸੀਨਾ ਉੱਦਾਂ ਹੀ ਬਹੁਤ ਆਉਂਦਾ, ਹੁਮਸ ਜੀ ਥੋੜ੍ਹੀ ਵੱਧ ਵੱਧ ਜਾਂਦੀ ਆ। ਬਾਕੀ ਬਾਈ ਮੀਂਹ ਸਾਡੇ ਲਗਭਗ ਜਿੱਕਣਾ ਮੀਂਹ ਸਾਡੇ ਅੱਗੇ ਪੈਂਦਾ ਹੁੰਦਾ, ਉਹ ਮੀਂਹ ਨਹੀਂ ਹਜੇ ਪਿਆ ਕੋਈ ਵੀ। ਮੀਂਹ ਪਏ ਆ, ਯਾਨੀ ਕਿ ਛੋਟੇ ਮੀਂਹ ਪਏ ਆ ਮਾੜੇ ਮੋਟੇ ਬਾਅਦ ਧਰਤੀ ਗਿੱਲੀ ਕਰਨ ਵਾਲੇ, ਭਾਰੀ ਮੀਂਹ ਹਜੇ ਕੋਈ ਨਹੀਂ ਪਿਆ ਬਾਈ। ਤੇ ਇੱਕ ਅੱਧਾ ਮੀਂਹ ਜੇ ਪੈ ਜਾਵੇ ਤਾਂ ਵਧੀਆ ਹੀ ਆ। ਤੇ ਮੀਂਹ ਨਾਲ ਵੀ ਬਾਈ ਇੱਕ ਅੱਧਾ ਦਿਨ ਮੌਸਮ ਠੀਕ ਰਹਿੰਦਾ ਵਧੀਆ, ਦੂਏ ਦਿਨ ਫੇਰ ਰੁਕਣੀ, ਫੇਰ ਗਰਮੀ ਹੋ ਜਾਂਦੀ ਹੈ। ਲਓ ਜੀ ਬਾਈ ਯੂਰੀਆ ਵੱਧ ਪਾ ਲਿਆ ਸੀ, ਸਾਡੇ ਕੋਲ ਯੂਰੀਆ ਬਚ ਗਿਆ ਥੋੜ੍ਹਾ ਜਿਹਾ ਹੁਣ।
ਹੈ ਬਾਈ?
ਹਾਂਜੀ।
ਰੇਹ ਪਾਉਣ ਦਾ ਟਾਈਮ ਹੈ ਵੈਸੇ ਸਵੇਰ ਦਾ ਵਧੀਆ ਨਹੀਂ?
ਸਵੇਰੇ ਠੀਕ ਹੈ, ਸਵੇਰੇ ਗਰਮੀ ਘੱਟ ਹੁੰਦੀ, ਹੁਣ ਇਸ ਟਾਈਮ ਗਰਮੈਸ਼ ਜੀ ਰਹਿੰਦੀ ਆ।
ਸਵੇਰੇ ਹਾਂ, ਇਹ ਟਾਈਮ ਥੋੜੀ ਗਰਮੈਸ਼ ਵੱਧ ਜਾਂਦੀ। ਬਾਕੀ ਬਾਈ ਕਈ ਬਾਈ ਦੇਖੇ ਵੀਡੀਓ, ਉਹ ਕਹਿੰਦੇ ਵੀ ਘੱਟ ਪਾਣੀ 'ਚ ਰੇਹ ਪਾਓ, ਗੱਲ ਠੀਕ ਆ ਉਹ। ਜਿੰਨਾ ਰੇਹ ਘੱਟ ਪਾਣੀ ਪਵੇ ਉਨਾ ਵਧੀਆ। ਜਿੱਕਣਾ ਉਹ ਉੱਪਰਲੇ ਖੇਤ ਦਾ ਪਾਣੀ ਨਾ ਤੱਗੀਆਂ ਦਿਖਦੀਆਂ, ਵੱਧ ਪਾਣੀ 'ਚ ਕਹਿੰਦੇ ਥੋੜਾ ਜਿਹਾ ਯੂਰੀਆ ਨਹੀਂ ਪਾਉਣਾ ਚਾਹੀਦਾ, ਘੱਟ ਪਾਣੀ 'ਚ ਚਾਹੀਦਾ। ਪਰ ਆ ਖੇਤ ਨੀਵਾਂ ਬਾਈ, ਇਹਦਾ ਪਾਣੀ ਸੁੱਕਿਆ ਹੀ ਨਹੀਂ ਹੈਗਾ। ਇਹ ਉੱਪਰਲੇ ਨਾਲੋਂ ਖੇਤ ਨੀਵਾਂ ਹੈ।